Dainik Savera ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ। ਜ਼ਿਲ੍ਹਾ ਹੁਸ਼ਿਆਰਪੁਰ ਦੇ ਹਾਜੀਪੁਰ ਤੋਂ ਇੱਕ ਖਬਰ ਸਾਹਮਣੇ ਆਈ ਹੈ, ਜਿੱਥੇ ਫੌਜ ਵਿੱਚ ਭਰਤੀ ਕਰਵਾਉਣ ਦੇ ਨਾਂ ਤੇ ਲੋਕਾਂ ਦੇ ਨਾਲ ਲੱਖਾਂ ਦੀ ਠੱਗੀ ਕੀਤੀ ਜਾ ਰਹੀ ਸੀ। ਦੋ ਲੋਕਾਂ ਨੂੰ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ, ਇੱਕ ਮਹਿਲਾ ਵੀ ਨਾਲ ਸ਼ਾਮਿਲ ਹੈ। ਨੌਜਵਾਨਾਂ ਨੂੰ ਫੌਜ ਵਿੱਚ ਭਰਤੀ ਕਰਵਾਉਣ ਦੇ ਨਾਂ ਤੇ ਲੱਖਾਂ ਦੀ ਠੱਗੀ ਕੀਤੀ ਜਾ ਰਹੀ ਸੀ। ਪੁਲਿਸ ਵੱਲੋਂ ਇਸ ਮਾਮਲੇ ਵਿੱਚ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ, ਇੱਕ ਮਹਿਲਾ ਵੀ ਇਸ ਮਾਮਲੇ 'ਚ ਸ਼ਾਮਲ ਹੈ। ਪੁਲਿਸ ਨੂੰ ਇਹਨਾਂ ਦੇ ਖਿਲਾਫ ਸ਼ਿਕਾਇਤ ਮਿਲੀ ਸੀ, ਜਿਸ ਤੋਂ ਬਾਅਦ ਇਹਨਾਂ ਨੂੰ ਕਾਬੂ ਕੀਤਾ ਗਿਆ। ਦੋਸ਼ੀਆਂ ਵੱਲੋਂ ਕਈ ਲੋਕਾਂ ਦੇ ਨਾਲ ਲੱਖਾਂ ਰੁਪਏ ਦੀ ਠੱਗੀ ਕੀਤੀ ਗਈ ਹੈ। ਨੌਜਵਾਨਾਂ ਨੂੰ ਫੌਜ ਵਿੱਚ ਭਰਤੀ ਕਰਵਾਉਣ ਦੇ ਨਾਂ ਤੇ ਠੱਗੀ ਕੀਤੀ ਜਾ ਰਹੀ ਸੀ। ਇੱਕ ਮਹਿਲਾ ਵੀ ਇਸ ਮਾਮਲੇ ਦੇ ਵਿੱਚ ਸ਼ਾਮਿਲ ਹੈ। ਪੁਲਿਸ ਨੇ ਹੁਣ ਦੋਵਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਮਾਮਲਾ ਦਰਜ ਕਰਕੇ ਬਣਦੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ।
ਹਾਂ ਸਰ, ਕੀ ਮਾਮਲਾ ਸਾਰਾ ਪੂਰਾ ਜਿਹੜਾ ਇੱਕ ਜਿਹੜੀ?
ਜੋ ਨੀਅਰ ਅਬਾਊਟ ਇੱਕ ਮਹੀਨਾ ਪਹਿਲਾਂ ਮੇਰੇ ਆਫਿਸ ਐਸਐਸਪੀ ਸਾਹਿਬ ਤੋਂ ਦਰਖਾਸਤ ਮਾਰਕ ਹੋ ਕੇ ਆਈ ਸੀ ਕਿ ਇੱਕ ਸਚਿਨ ਜਰਿਆਲ ਨਾਂ ਦਾ ਵਿਅਕਤੀ ਹੈ, ਸ਼ਾਇਦ ਨੰਗਲ ਬਿਹਾਣਾ ਦਾ ਰਹਿਣ ਵਾਲਾ, ਤੇ ਉਹ ਆਪਣੇ ਏਰੀਏ ਦੇ ਵੱਖ-ਵੱਖ ਲੋਕਾਂ ਨੂੰ ਫੌਜ ਵਿੱਚ ਭਰਤੀ ਕਰਾਉਣ ਦੇ ਨਾਂ ਤੇ ਪੈਸੇ ਲੈ ਕੇ ਠੱਗੀਆਂ ਮਾਰਿਆ, ਜਿਹੜੇ ਕਿ ਉਹਨੇ ਕਾਫੀ ਲੋਕਾਂ ਨਾਲ ਠੱਗੀਆਂ ਮਾਰੀਆਂ ਸੀ। ਉਹ ਤਿੰਨ ਬੰਦਿਆਂ ਦੀ ਮੈਨੂੰ ਕੰਪਲੇਂਟ ਮੌਸੂਲ ਹੋਈ ਸੀ, ਜੋ ਉਹਦੀ ਦਰਿਆਫਤ ਕੀਤੀ ਤਾਂ ਉਹ ਮਾਮਲਾ ਸੱਚਾ ਪਾ- ਪਾਇਆ ਗਿਆ ਤੇ ਉਹਦੇ ਖਿਲਾਫ ਐਫ ਆਈ ਆਰ ਦਰਜ ਕਰਨ ਦੀ ਸਿਫਾਰਿਸ਼ ਕੀਤੀ ਸੀ, ਜੋ ਉਸ ਦੇ ਖਿਲਾਫ ਐਫ ਆਈ ਆਰ ਨੰਬਰ ਬਾਈ ਦਰਜ ਰਜਿਸਟਰ ਹੋ ਗਈ ਸੀ, ਜਿਹਦੇ ਵਿੱਚ ਉਹ ਜ਼ਮਾਨਤ ਲਈ ਮਾਨਯੋਗ Punjab and Haryana High Court ਗਿਆ ਔਰ ਮਾਨਯੋਗ Punjab and Haryana High Court ਨੇ ਉਹਨੂੰ ਜ਼ਮਾਨਤ ਦੇ ਦਿੱਤੀ। ਪਰ ਉਸ ਤੋਂ ਬਾਅਦ ਉਸ ਦੇ ਖਿਲਾਫ ਲਗਾਤਾਰ ਸ਼ਿਕਾਇਤਾਂ ਮਿਲ ਰਹੀਆਂ ਸੀ। ਜਿੱਦਾਂ ਜਿੱਦਾਂ ਲੋਕਾਂ ਨੂੰ ਉਹਦੇ ਬਾਰੇ ਪਤਾ ਲੱਗਦਾ ਸੀ, ਸਾਡੇ ਕੋਲ ਆ ਰਿਹਾ ਸੀ। ਉਸ ਤੋਂ ਬਾਅਦ ਸਾਨੂੰ ਉਹਦੇ ਖਿਲਾਫ ਫਿਰ ਵੀ ਸੱਤ ਅੱਠ ਨੌਜਵਾਨਾਂ ਨੇ ਆ ਕੇ ਦਰਖਾਸਤ ਦਿੱਤੀ ਕਿ ਉਹਨਾਂ ਪਾਸੋਂ ਵੀ ਠੱਗੀ ਮਾਰੀ ਹੈ, ਜਿਸ ਦੇ ਖਿਲਾਫ ਤੇ ਉਹ ਕੁਝ ਪੈਸੇ ਉਹ ਆਪਣੀ ਮਾਂ ਨੂੰ ਵੀ ਦਿੰਦਾ ਸੀ, ਮਾਂ ਦੇ ਅਕਾਊਂਟ 'ਚ ਵੀ ਪਾਉਂਦਾ ਸੀ। ਜੋ ਫਿਰ ਉਹ ਨੌਜਵਾਨਾਂ ਦੀਆਂ ਜਿਹੜੀਆਂ ਦੁਬਾਰਾ ਸ਼ਿਕਾਇਤਾਂ ਆਈਆਂ, ਉਹਦੇ ਆਧਾਰ ਤੇ ਸਚਿਨ ਜਰਿਆਲ ਤੇ ਉਹਦੀ ਮਾਤਾ ਦੇ ਖਿਲਾਫ ਦੁਬਾਰਾ ਮੁਕੱਦਮਾ ਦਰਜ ਕੀਤਾ ਗਿਆ, ਜੋ ਕਾਨੂੰਨੀ ਪ੍ਰਕਿਰਿਆ ਅਪਣਾ ਕੇ ਉਹਨਾਂ ਨੂੰ ਨੋਟਿਸ ਵਗੈਰਾ ਦੇ ਕੇ ਉਹਨਾਂ ਦੋਵਾਂ ਨੂੰ ਗ੍ਰਿਫਤਾਰ ਕੀਤਾ ਗਿਆ। ਜੋ ਜੋ ਵੀ ਉਹਦੇ ਤੋਂ ਪੁੱਛਗਿੱਛ ਕੀਤੀ ਗਈ, ਉਹਦੇ ਆਧਾਰ ਤੇ ਆਇਆ ਕਿ ਦੇਹਰਾਦੂਨ ਦੇ ਵਿੱਚ ਉਹਦੇ ਹੋਰ ਸਾਥੀ ਸੀ, ਜਿਹੜੇ ਉਹਨੂੰ ਜਾਲੀ ਦਸਤਾਵੇਜ਼ ਤਿਆਰ ਕਰਕੇ ਦਿੰਦੇ ਸੀ, ਜਿੱਥੇ ਕਿ ਉਹ- ਉਹਨੇ ਇੱਕ ਜਾਲੀ ਟ੍ਰੇਨਿੰਗ ਸੈਂਟਰ ਵੀ ਖੋਲ੍ਹਿਆ ਹੋਇਆ ਸੀ। ਜੋ ਮੁਕੱਦਮੇ ਦੀ ਤਫਤੀਸ਼ ਹੁਣ ਚੱਲ ਰਹੀ ਆ। ਦੋਹੇ ਮਾਂ ਪੁੱਤ ਨੂੰ ਜੇਲ੍ਹ ਭੇਜ ਦਿੱਤਾ ਗਿਆ।
ਸਰ, ਕੋਈ ਰਿਕਵਰੀ ਵੀ ਕੀਤੀ ਗਈ ਇਹਨਾਂ ਦੇ ਕੋਲ ਹੋਈ ਹੈ ਕੋਈ?
ਹਾਂ, ਕੁਛ ਇੱਕ ਜਿਹੜੇ ਆ ਜਾਲੀ ਅਪਾਇੰਟਮੈਂਟ ਲੈਟਰ ਸੀਗੇ, ਜਿਹੜੇ ਕਿ ਉਹਦੇ ਕਹਿਣ ਮੁਤਾਬਕ ਉਹਨੂੰ ਦੇਹਰਾਦੂਨ ਤੋਂ ਜਿਹੜਾ ਕੋਈ ਮੁੱਕਲ ਨਾਂ ਦਾ ਵਿਅਕਤੀ ਬਣਾ ਕੇ ਦਿੱਤਾ ਸੀ, ਉਹ ਰਿਕਵਰ ਕੀਤੇ ਆ। ਉਹ ਹੁਣ ਆਪਾਂ ਨੂੰ ਦੇਹਰਾਦੂਨ ਜਾਣਾ ਪਊਗਾ, ਦੇਹਰਾਦੂਨ ਜਾ ਕੇ ਅਗਲੀ ਤਫਤੀਸ਼ ਕਰਾਂਗੇ।
ਠੀਕ ਆ ਸਰ।